ਸੰਗਤ ਜੀ, ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ। ਇਸ ਸਥਾਨ ਉੱਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਉਦਾਸੀ ਤੋਂ ਵਾਪਸ ਆਉਂਦੇ ਸਮੇਂ ਇਸ ਸਥਾਨ ਉੱਤੇ ਆਏ। ਇਸ ਦੇ ਲਾਗੇ ਹੀ ਪਿੰਡ ਪੱਖੋਕੇ ਰੰਧਾਵਾ ਹੈ, ਜਿਸ ਵਿੱਚ ਆਪ ਜੀ ਦੇ ਮਹਿਲ ਮਾਤਾ ਸੁਲੱਖਣੀ ਜੀ ਅਤੇ ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ ਆਪਣੇ ਨਾਨਕੇ ਪਰਿਵਾਰ ਕੋਲ ਇੱਥੇ ਰਹਿੰਦੇ ਸਨ। ਨੇੜੇ ਹੀ ਗੁਰਦੁਆਰਾ ਸਾਹਿਬ, ਜਿਸ ਸਥਾਨ ਉੱਤੇ ਆਪ ਜੀ ਬੈਠਿਆ ਕਰਦੇ ਸਨ ਅਤੇ ਸੰਗਤਾਂ ਨਾਲ ਉਪਦੇਸ਼ ਕਰਦੇ ਸਨ। ਇਸ ਸਥਾਨ ਉੱਤੇ ਇੱਕ ਸਰਜੀ ਸਾਹਿਬ, ਇਹ ਖੂਹ ਉਸ ਸਮੇਂ ਦੇ ਅਜੀਤੇ ਰੰਧਾਵੇ ਨੇ ਆਪ ਆਪਣੀ ਖੇਤੀ ਵਾਸਤੇ ਲਵਾਇਆ ਸੀ। ਬਾਅਦ ਵਿੱਚ ਉਹਨਾਂ ਨੇ ਆਪ ਜੀ ਨੂੰ ਭੇਟ ਕਰ ਦਿੱਤਾ। ਸਤਿਗੁਰੂ ਜੀ ਨੇ ਇਸ ਸਥਾਨ ਉੱਤੇ ਬੈਠ ਕੇ ਅਨੇਕਾਂ ਹੀ ਸੰਗਤਾਂ ਨੂੰ ਉਸ ਪ੍ਰਭੂ ਅਕਾਲ ਪੁਰਖ ਦੇ ਨਾਲ ਜੋੜਿਆ। ਇਸੇ ਹੀ ਸਥਾਨ ਦੇ ਸਾਹਮਣੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਵਿਖੇ ਹੈ। ਇਸ ਸਥਾਨ ਉੱਤੇ ਆਪ ਜੀ ਦੇ ਅੰਤਿਮ ਸਮੇਂ ਆਪ ਜੀ ਦੇ ਸੰਸਕਾਰ ਕਰਨ ਤੋਂ ਬਾਅਦ ਦੇ ਵਿੱਚ ਆਪ ਜੀ ਦੇ ਅਸਥ, ਜੋ ਕਿ ਰਾਖ ਉਸ ਗਾਗਰ ਦੇ ਵਿੱਚ ਪਾ ਕੇ ਰਾਵੀ ਦਰਿਆ ਦੇ ਕੰਢੇ ਉੱਤੇ ਨੱਪੀ ਸੀ। ਰਾਵੀ ਦਾ ਪਾਣੀ ਦੇ ਨਾਲ ਖਾਰ ਪੈਣ ਕਰਕੇ ਬਾਬਾ ਸ਼੍ਰੀ ਚੰਦ ਜੀ ਉਸ ਸਥਾਨ ਉੱਤੋਂ ਇਹ ਅਸਥਾਂ ਵਾਲੀ ਗਾਗਰ ਇਸ ਸਥਾਨ ਉੱਤੇ ਲੈ ਆਏ ਅਤੇ ਜਿਸ ਸਥਾਨ ਉੱਤੇ ਆਪ ਜੀ ਬੈਠਦੇ ਸਨ ਉਸ ਜਗ੍ਹਾ ਵਿੱਚ ਰੱਖ ਕੇ ਨੱਪ ਦਿੱਤੀ। ਇਸ ਸਥਾਨ ਦੇ ਉੱਤੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਸੰਮਤ ਸੋਲਾਂ ਸੌ ਛਿਆਲੀ ਈਸਵੀ ਨੂੰ ਆਏ ਸਨ। ਉਸ ਸਮੇਂ ਆਪ ਜੀ ਦੇ ਪੋਤਰੇ ਧਰਮਚੰਦ ਜੀ ਨੇ ਅਕਾਲ ਚਲਾਣਾ ਕਰ ਗਏ ਸਨ। ਇਸ ਸਥਾਨ ਦੇ ਉੱਤੇ ਸਤਿਗੁਰੂ ਜੀ ਨੇ ਕੀਰਤਨ ਕੀਤਾ। ਸੰਗਤ ਜੀ, ਭਾਰਤ ਪਾਕਿਸਤਾਨ ਦੀ ਹੱਦ ਉੱਤੇ ਇਹ ਸਥਾਨ ਬਹੁਤ ਹੀ ਆਲੀਸ਼ਾਨ ਬਿਲਡਿੰਗ ਬਣੀ ਹੋਈ ਹੈ। ਇਸ ਉੱਤੇ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਵੀ ਸੋਨੇ ਦੀ ਸੇਵਾ ਕਰਵਾਈ ਗਈ ਸੀ ਅਤੇ ਹੈਦਰਾਬਾਦ ਦੇ ਇੱਕ ਗੁਰੂ ਘਰ ਦੇ ਸ਼ਰਧਾਲੂ ਵੱਲੋਂ ਵੀ ਇਸ ਸਥਾਨ ਦੀ ਸੇਵਾ ਕਰਵਾਈ ਗਈ ਸੀ। ਹੁਣ ਵਾਲੇ ਦਰਬਾਰ ਦੀ ਸੇਵਾ ਸੰਤ ਬਾਬਾ ਸੇਵਾ ਸਿੰਘ ਜੀ ਕਰਵਾ ਰਹੇ ਹਨ। ਉਹਨਾਂ ਨੇ ਬਹੁਤ ਹੀ ਆਲੀਸ਼ਾਨ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ ਅਤੇ ਵਾਤਾਵਰਨ ਨੂੰ ਸਮਝਦੇ ਹੋਇਆਂ ਇਸ ਸਥਾਨ ਉੱਤੇ ਅਨੇਕਾਂ ਹੀ ਪ੍ਰਕਾਰ ਦੇ ਫੁੱਲ ਬੂਟੇ ਬਹੁਤ ਸਾਰੇ ਲਗਾਏ ਹੋਏ ਹਨ। ਸੰਗਤ ਜੀ, ਜਦੋਂ ਵੀ ਆਪ ਜੀ ਦਾ ਸੁਹਾਗਾ ਸਮਾਂ ਪ੍ਰਾਪਤ ਹੋਵੇ, ਇਸ ਸਥਾਨ ਦੇ ਦਰਸ਼ਨ ਦਿਦਾਰੇ ਕਰਨਾ। ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।